ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਨਾ ਤੁਹਾਨੂੰ ਆਹ ਜਿਹੜਾ ਬੁੱਲ ਦੇਖ ਰਹੇ ਹੋ, ਇੱਕ ਉਹ ਬੁੱਲ ਵਿਖਾਉਂਦੇ ਆ ਜਿਹਦਾ ਨਾਮ ਆ ਲਾਰਾ। ਇੱਕ ਤਾਂ ਉਹ ਲਾਰਾ ਜਿਹੜਾ ਬਲੈਨ ਲਾਰਾ, ਜਿਹੜਾ ਅੱਜ ਤੇ ਕ੍ਰਿਕਟ ਦਾ ਸਟਾਰ ਖਿਡਾਰੀ ਹੋਇਆ, ਜਿਹਨੇ ਲੱਖਾਂ ਲੋਕਾਂ ਨੂੰ ਆਪਣਾ ਫੈਨ ਬਣਾਇਆ ਤੇ ਲੱਖਾਂ ਲੋਕਾਂ ਦੇ ਦਿਲਾਂ ਜਗ੍ਹਾ ਬਣਾਈ। ਤੇ ਇੱਕ ਆਹ ਲਾਰਾ, ਇਹ ਉਹ ਲਾਰਾ ਜਿਹਨੇ ਆਉਣ ਵਾਲੇ ਟਾਈਮਾਂ 'ਚ ਬਰੀਡਿੰਗ ਧੱਕ ਪਾਉਣੀ ਆ, ਕਿਉਂਕਿ ਹੁਣ ਕਦੇ ਬੱਚੇ ਆਉਣ ਲੱਗ ਗਏ, ਬਹੁਤ ਸੋਹਣੇ ਬੱਚੇ ਆਉਂਦੇ ਆ। ਤੇ ਮੈਂ ਇੱਕ ਗੱਲ ਦੱਸ ਦਿਆਂ, ਜਿਹਦੀ ਮੈਂ ਵੀਡੀਓ ਬਣਾਉਂਦਾ ਹੁੰਦਾ ਨਾ, ਮੈਂ ਕਦੇ ਵੀ ਮਾੜੀ ਚੀਜ਼ ਦੀ ਵੀਡੀਓ ਨਹੀਂ ਬਣਾਈ ਗੀ, ਕਿਉਂਕਿ ਮੈਨੂੰ ਕਈ ਭਰਾ ਕਮੈਂਟ ਕਰਕੇ ਵੀ ਕਹਿ ਦਿੰਦੇ ਆ, ਯਾਰ ਤੂੰ ਤਾਂ ਜਿਹਨੂੰ ਕੋਈ ਨਾ ਸਿਰਾ ਕਹਿ ਦਿੰਦਾ, ਕਿਉਂਕਿ ਮੈਂ ਬਣਾਉਣਾ ਹੀ ਸਿਰਾ ਬੁੱਲਾਂ ਦੀ ਵੀਡੀਓ ਆ, ਜਾਂ ਘੋੜੇ ਦੀ ਬਣਾਵਾਂ ਮੈਂ ਤਾਂ ਵੀ ਸਿਰੇ ਦੀ ਬਣਾਉਣਾ ਹੁੰਦਾ, ਕਿਉਂਕਿ ਮਾੜੀ ਚੀਜ਼ ਦੀ ਮੈਂ ਵੀਡੀਓ ਬਣਾਈ ਨਹੀਂ, ਕੋਈ ਫਾਇਦਾ ਹੀ ਨਹੀਂ। ਮੈਂ ਉਹ ਚੀਜ਼ ਵਿਖਾਉਂਦਾ ਹੁੰਦਾ ਜਿਹੜੀ ਆਪਾਂ ਨੂੰ ਆਉਣ ਵਾਲੇ ਟਾਈਮਾਂ 'ਚ ਕੋਈ ਦੇ ਸਕੇ, ਜਿਹਦੋਂ ਆਪਾਂ ਨੂੰ ਕਿਸਾਨਾਂ ਨੂੰ ਫਾਇਦਾ ਹੋ ਸਕੇ। ਤੇ ਮੈਂ ਲక్ష్ਮੀ ਡੇਅਰੀ ਫਾਰਮ ਦੀਆਂ ਵੀਡੀਓ ਜ਼ਿਆਦਾਤਰ ਤਾਂ ਪਾਉਂਦਾ ਕਿਉਂਕਿ ਉਹਨਾਂ ਦੇ ਬੁੱਲ ਹੀ ਸਿਰਾ ਸਾਰੇ। ਤੇ ਅੱਜ ਇੱਕ ਇੱਥੇ ਸਾਡਾ ਭਰਾ ਸੰਜੂ ਗੁੱਜਰ ਤੇ ਅਨੰਦਪੁਰ ਸਾਹਿਬ ਦੇ ਨਾਲ ਕਰਤਾਰਪੁਰ ਪਿੰਡ ਆ, ਤੇ ਇਹ ਭਰਾ ਦਾ ਜਿਹੜਾ ਝੋਟਾ ਲਾਰਾ, ਤੇ ਬਹੁਤ ਸੋਹਣਾ ਝੋਟਾ ਤੇ ਬਹੁਤ ਸਿਰੇ ਦਾ ਝੋਟਾ ਆ। ਪਹਿਲਾਂ ਤੁਹਾਨੂੰ ਮੈਂ ਇਹਦੀ ਲੈਂਥ ਵਿਖਾ ਦਿੰਦਾ ਤੇ ਪੁੜਾ ਵੇਖੋ ਕਿੱਡਾ ਘੈਂਟ ਪੁੜਾ। ਇਹੋ ਜਿਹਾ ਪੁੜਾ ਕਿਸੇ ਕਿਸੇ ਬੁੱਲ ਤੇ ਆਉਂਦਾ ਹੁੰਦਾ, ਕਿਉਂਕਿ ਇਹਦੇ ਜਿਹੜੇ ਬੱਚੇ ਆਉਂਦੇ ਨੇ ਇਹਦੀ ਮਾਂ ਤੇ ਆਉਂਦੀਆਂ, ਜਿੰਨੀਆਂ ਵੀ ਤੇ ਕੱਟੀਆਂ ਆਉਂਦੀਆਂ, ਕਿਉਂਕਿ ਜਿਹੜੇ ਬੁੱਲ ਦੀਆਂ ਕੱਟੀਆਂ ਜਿਹਦੀ ਮਾਂ ਤੇ ਆਉਂਦੀਆਂ ਹੋਣ ਜਾਂ ਇੱਕੋ ਹੀ ਆਉਂਦੀਆਂ, ਉਹਨੂੰ ਹਮੇਸ਼ਾ ਦੁੱਧ ਦਿੰਦੀਆਂ। ਸਾਨੂੰ ਪਤਾ ਵੀ ਇਹ ਬੁੱਲ ਬਹੁਤ ਘੈਂਟ ਆ, ਇਹਦੀਆਂ ਕੱਟੀਆਂ ਨੇ ਦੁੱਧ ਦੇਣਾ, ਚੰਗੀ ਮਾਂ ਦਾ ਇਹ, ਚੰਗੀ ਲਾਈਨ ਆ, ਇਹਦੀ ਬਲੱਡ ਲਾਈਨ ਬਹੁਤ ਚੰਗੀ ਆ। ਤੇ ਮੈਂ ਇਸੇ ਕਰਕੇ ਵੀਡੀਓ ਬਣਾਉਣਾ, ਤੇ ਮੈਂ ਐਵੇਂ ਨਹੀਂ ਚੱਕ ਕੇ ਵੀਡੀਓ ਬਣਾਉਂਦਾ। ਜੇ ਮੈਂ ਉਵੇਂ ਬਣਾਉਣੀਆਂ ਹੋਣ ਤੇ ਮੈਂ ਅੱਜ ਚੈਨਲ ਨੂੰ ਤੈਨੂੰ ਪਤਾ ਕਿੱਥੇ ਦੇ ਕਿੱਥੇ ਲੈ ਜਾਂਦਾ ਅੱਜ। ਤੇ ਜੇ ਮੈਂ ਪ੍ਰਮੋਸ਼ਨ ਦਾ ਭੁੱਖਾ, ਮੈਂ ਕੋਈ ਆਪਣੇ ਚੈਨਲ ਦੀ ਪ੍ਰਮੋਸ਼ਨ ਦੀ ਗੱਲ ਨਹੀਂ ਗੀ, ਤੇ ਜੇ ਉਹੋ ਜਿਹੀ ਗੱਲ ਹੁੰਦੀ ਤਾਂ ਅੱਜ ਤੱਕ ਮੇਰਾ ਚੈਨਲ ਕਿੱਥੇ ਦੀ ਕਿੱਥੇ ਮੈਂ ਲੈ ਜਾਂਦਾ। ਪਰ ਮੈਂ ਚੀਜ਼ ਚੰਗੀ ਵਿਖਾਉਣੀ, ਭਾਵੇਂ ਘੋੜਾ ਵਿਖਾ ਦਿਆਂ ਤੇ ਭਾਵੇਂ ਝੋਟਾ ਵਿਖਾ ਦਿਆਂ, ਭਾਵੇਂ ਮੱਝ ਵਿਖਾ ਦਿਆਂ, ਕੋਈ ਚੀਜ਼ ਹੋਵੇ। ਤੇ ਅੱਜ ਆਪਾਂ ਆਪਣੇ ਭਰਾ ਦਾ ਇੱਥੇ ਲਾਰਾ ਝੋਟਾ ਵਿਖਾ ਰਹੇ ਹਾਂ, ਤੇ ਬਹੁਤ ਸੋਹਣਾ ਝੋਟਾ ਤੇ ਲੈਂਥ ਬਹੁਤ ਸੋਹਣੀ ਆ, ਪੁੜਾ ਬਹੁਤ ਸੋਹਣਾ। ਮੈਨੂੰ ਪੁੜਾ ਵੇਖ ਕੇ ਬਹੁਤ ਮਨ ਖੁਸ਼ ਹੋਇਆ ਇਹਦਾ। ਤੇ ਇਹੋ ਜਿਹਾ ਪੁੜਾ ਕਿਸੇ ਕਿਸੇ ਝੋਟੇ ਤੇ ਮਿਲੂ ਤੁਹਾਨੂੰ ਵਿਰਲੇ ਤੇ, ਚੰਗਿਆਂ ਤੋਂ ਚੰਗਿਆਂ ਚੋਂ ਵੀ। ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਦਸਾਂ ਮਗਰ ਜੇ ਚੰਗੇ ਝੋਟੇ ਤੁਸੀਂ ਐਂ ਸਿਰੇ ਝੋਟੇ ਭਾਲੋਗੇ ਨਾ, ਸਿਰਿਆਂ ਦੇ ਵਿੱਚੋਂ ਉਹਨਾਂ ਤੁਹਾਨੂੰ ਦਸਾਂ 'ਚ ਇੱਕ ਅੱਧੇ 'ਚ ਇਹੋ ਜਿਹਾ ਪੁੜਾ ਮਿਲੂਗਾ। ਤੇ ਪਹਿਲਾਂ ਭਰਾ ਨਾਲ ਗੱਲਾਂ ਪਹਿਲਾਂ। ਹੋਰ ਬਈ ਸੰਜੂ, ਕੀ ਹਾਲ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ।
ਤੇ ਸੰਜੂ, ਇਹ ਪਿੰਡ ਦੱਸ ਕਿੱਥੇ ਜੇ ਆ ਪਹਿਲਾਂ ਤਾਂ?
ਪਿੰਡ ਆਪਣਾ ਕਰਤਾਰਪੁਰ ਹੈ ਜੀ, ਡਿਸਟ੍ਰਿਕਟ ਰੂਪਨਗਰ ਹੈ ਜੀ, ਪੰਜਾਬ ਜੀ।
ਪੰਜਾਬ, ਠੀਕ ਆ, ਠੀਕ ਆ। ਤੇ ਇਹ ਝੋਟੇ ਦੀ ਕਿੰਨੀ ਉਮਰ ਆ?
ਇਹ ਬੰਬਾ ਸਾਹਿਬ 5 ਸਾਲ ਤੋਂ ਉੱਪਰ ਹੋ ਗਿਆ ਜੀ।
ਅੱਛਾ, 5 ਸਾਲ ਤੋਂ ਉੱਪਰ ਹੋ ਗਿਆ।
ਹਾਂਜੀ, 5 ਸਾਲ ਤੋਂ ਉੱਪਰ ਹੋ ਗਿਆ ਜੀ ਹੁਣ ਤਾਂ।
ਠੀਕ ਆ, ਠੀਕ ਆ।
ਤੇ ਮਾਂ ਇਹਦੀ ਦਇਆ ਹੈ ਜੀ।
ਠੀਕ ਆ, ਠੀਕ ਆ।
ਜਿਹੜੀ ਦਾਦਨਪੁਰ ਝੱਜਰ ਤੋਂ ਵਿਕ ਕੇ ਆਈ ਸੀ ਜੀ 10 ਲੱਖ ਦੀ।
10 ਲੱਖ ਦੀ।
ਆਮ ਜ਼ਿਮੀਂਦਾਰ ਦੇ ਘਰੇ ਉਹਨੇ 31 ਕਿਲੋ 600 ਗ੍ਰਾਮ ਦੁੱਧ ਕੱਢਿਆ ਸੀ ਜੀ।
ਅੱਛਾ, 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 ਅੱਛਾ। ਠੀਕ ਆ, ਠੀਕ ਆ।
ਤੇ ਉਹ ਤੋਂ ਬਾਅਦ ਪ੍ਰਦੀਪ ਚੌਧਰੀ ਘਰੇ 29 ਕਿਲੋ 500 ਗ੍ਰਾਮ ਲਾਈਵ ਮਿਲਕਿੰਗ 'ਚ ਕੱਢਿਆ ਸੀ।
ਅੱਛਾ, ਲਾਈਵ ਮਿਲਕਿੰਗ ਚ।
ਹਾਂਜੀ, 29 500 ਕੱਢਿਆ ਸੀ ਜੀ। ਫਿਰ
ਅੱਛਾ, ਲਾਈਵ ਦੇ ਵਿੱਚ। ਅੱਛਾ, ਠੀਕ ਆ।
ਫਿਰ ਇਹਦੀ ਸਭ ਤੋਂ ਵੱਡੀ ਖਾਸੀਅਤ ਕੀ ਹੈ ਜੀ, ਇਹਦੀ ਮਾਂ ਦਾ ਡਰਾਈ ਟਾਈਮ ਜਿਹੜਾ ਸਿਰਫ 28 ਦਿਨ ਡਰਾਈ ਹੋਈ ਹੈ ਜੀ।
ਅੱਛਾ, 28 ਦਿਨ ਡਰਾਈ ਹੋਈ ਆ।
ਹਾਂਜੀ, ਸਿਰਫ 28 ਦਿਨ ਡਰਾਈ ਹੋਈ ਹੈ ਜੀ।
ਠੀਕ ਆ।
ਔਰ ਉਸ ਤੋਂ ਬਾਅਦ ਫਿਰ ਮੁੜ ਕੇ ਚੰਗੇ ਦੁੱਧ ਤੇ ਆਈ ਹੈ, ਆਪਾਂ ਚੁਆਈ ਚਲੋ ਨਹੀਂ ਕਰਾ ਸਕੇ ਕਿਸੇ ਕਾਰਨ ਕਰਕੇ।
ਠੀਕ ਆ।
ਹੁਣ ਵੀ ਕਿਸੇ ਭਰਾ ਨੇ ਦੇਖਣੀ ਹੋਵੇ, ਲਗਭਗ 5 ਮਹੀਨੇ ਸੂਈ ਮੱਝ ਵਧੀਆ ਦੁੱਧ ਤੇ ਚੱਲਦੀ ਹੈ ਹੁਣ ਵੀ।
ਠੀਕ ਆ, ਵਧੀਆ ਦੁੱਧ ਤੇ ਚੱਲਦੀ ਆ।
ਹਾਂਜੀ, ਬਾਕੀ ਇਹਦੇ ਬੱਚੇ ਆਣੇ ਸ਼ੁਰੂ ਹੋ ਗਏ ਆ ਜੀ।
ਅੱਛਾ, ਬੱਚੇ ਤੇ ਕਿਵੇਂ ਆਏ ਆ ਸਾਰੇ?
ਬੱਚੇ ਇਹਦੇ ਲਗਭਗ ਹਜੇ ਤੱਕ ਜਿਹੜੇ ਬੱਚੇ ਆਏ ਆ, ਆਪਣੀ ਮਾਂ ਤੇ ਆਏ ਬੱਚੇ ਸਾਰੇ ਜੀ।
ਠੀਕ ਆ।
ਹਾਂਜੀ।
ਵੀ ਉਹਦੇ 'ਚ ਜਾਂ ਇੱਕੋ ਜਿਹੇ ਬੱਚੇ ਆਉਣ ਜਾਂ ਜਿਹਦੀ ਮਾਂ ਤੇ ਆਉਂਦੇ, ਉਹ ਹਮੇਸ਼ਾ ਬੁੱਲ ਦੀ ਗਰੰਟੀ ਹੁੰਦੀ ਕਿ ਦੁੱਧ ਕੱਢਦੀਆਂ ਹੀ ਕੱਢਦੀਆਂ ਉਹਦੀਆਂ ਕੱਟੀਆਂ। ਜਿਵੇਂ ਹੁਣ ਕੋਹਿਨੂਰ ਆ, ਸ਼ਾਮ ਬਾਲਕੀ ਕਹਿ ਸਕਦੇ ਆਪਾਂ ਹਨਾ, ਜਿਹੜੇ ਬੁੱਲ ਬੜੇ ਹਿੱਟ ਹੋਏ ਬੁੱਲ ਆ, ਵੀ ਉਹਨਾਂ ਦੇ ਵੀ ਉਹ ਬੱਚੇ ਜਿਹਨੇ ਵੇਖੇ ਆਪਾਂ ਵੀ ਉਹਨਾਂ ਦੀ ਮਾਂ ਤੇ ਲੈ ਕੇ ਜਾਂਦੇ ਆ ਜਾਂ ਬੱਚੇ ਇੱਕੋ ਜਿਹੇ ਆਉਂਦੇ ਆ, ਉਹਨਾਂ ਦੇ ਮਤਲਬ ਕਿ ਦੁੱਧ ਕੱਢਦੀਆਂ।
ਬਿਲਕੁਲ ਜੀ।
ਤੇ ਬਾਕੀ ਇਹ ਤੁਹਾਡੇ ਫਾਰਮ 'ਚ ਕਿੰਨੇ ਪਸ਼ੂ ਆ?
ਸਾਡੇ ਫਾਰਮ 'ਚ ਹੈਗੇ ਜੀ ਕੋਈ 25 ਕੁ ਪਸ਼ੂ ਜੀ।
ਅੱਛਾ, 25 ਪਸ਼ੂ।
ਹਾਂਜੀ।
ਠੀਕ ਆ। ਬਾਕੀ ਬਾਈ ਦਾ ਫਾਰਮ ਬਹੁਤ ਵੱਡਾ, ਕਿਉਂਕਿ ਆਪਣੇ ਕੋਲੇ ਇਹ ਜਿਹੜੀ ਵੀਡੀਓ ਬਣਾਈ ਹੈ, ਕੋਈ ਤਿਆਰੀ ਕਰਕੇ ਨਹੀਂ ਆਏ ਸੀ ਵੀਡੀਓ ਦੀ, ਇਹ ਅਚਾਨਕ ਭਰਾ ਨੂੰ ਇੱਥੇ ਮਿਲਣ ਆਏ ਸੀਗੇ। ਚਲ ਸੋਚਿਆ ਝੋਟੇ ਦੀ ਵੀਡੀਓ ਬਣਾ ਲੈ, ਮੈਨੂੰ ਵੇਖ ਕੇ ਚੰਗਾ ਲੱਗਿਆ। ਮੈਂ ਤੁਹਾਨੂੰ ਦੱਸਿਆ ਵੀ ਜੀ ਚੰਗੀ ਚੀਜ਼ ਦੀ ਵੀਡੀਓ ਬਣਾਉਣੀ ਹੁੰਦੀ ਹੈ, ਮੈਂ ਇਹ ਨਹੀਂ ਕੱਲੀ ਲਿਹਾਜ਼ ਵੇਖਣੀ ਹੁੰਦੀ ਆ, ਭਾਵੇਂ ਲੱਖ ਹੋਵੇ, ਮੈਨੂੰ ਚੀਜ਼ ਚੰਗੀ ਲੱਗਦੀ ਮੈਂ ਵੀਡੀਓ ਬਣਾ ਦੀ ਚੈਨਲ ਤੇ ਪਾਉਣੀ, ਨਹੀਂ ਤਾਂ ਨਹੀਂ ਪਾਉਣੀ ਗੀ। ਮੇਲੇ ਤੇ ਮੈਂ ਜਾਂਦਾ ਨਾ ਜਦੋਂ, ਮੇਰੀ ਇੱਕ ਆਦਤ ਆ ਸੰਜੂ ਕਿ ਮੈਂ ਵੀਡੀਓ ਭਾਵੇਂ ਉੱਥੇ ਇਹ ਨਹੀਂ ਵੀ ਹਰ ਤਰ੍ਹਾਂ ਤਰ੍ਹਾਂ ਪਾਈ ਜਾਣਾ, ਘੋੜੀਆਂ ਵਾਲਾ ਹੋਵੇ ਜਾਂ ਪਸ਼ੂਆਂ ਵਾਲਾ ਹੋਵੇ, ਮੈਂ 10 ਵੀਡੀਓ ਪਾਵਾਂ ਭਾਵੇਂ ਪੰਜ ਪਾਵਾਂ, ਪਰ ਪਾਉਣੀਆਂ ਚੰਗੇ ਪਸ਼ੂਆਂ ਦੀਆਂ।
ਬਾਂਬਾ ਸਾਹਿਬ, ਅੱਜ ਕੱਲ ਆਪਾਂ ਵੀਡੀਓ, ਯੂਟਿਊਬਰ ਬਹੁਤ ਇਦਾਂ ਦੇ ਨੇ ਜਿਹੜੇ ਵੀਡੀਓ ਵਾਸਤੇ ਮੈਨੂੰ ਵੀ ਕਈ ਫੋਨ ਕਰਦੇ ਨੇ। ਪਰ ਉਹਨਾਂ ਦਾ ਕੀ ਫਾਇਦਾ ਕਿ ਹਰ ਇੱਕ ਬੁੱਲ ਨੂੰ ਦਿਖਾਈ ਜਾਣਾ। ਬੁੱਲ ਉਹ ਪ੍ਰਮੋਟ ਕਰੋ, ਚਾਹੇ ਮੇਰਾ ਬੁੱਲ ਅਗਰ ਮਾੜਾ ਤਾਂ ਮੂੰਹ ਤੇ ਕਹਿ ਦੇਣਾ ਚਾਹੀਦਾ।
ਹਾਂ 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 ਹਾਂ
ਉਹ ਚੀਜ਼ਾਂ ਪ੍ਰਮੋਟ ਕਰੋ ਜਿਨ੍ਹਾਂ ਤੋਂ ਸਾਨੂੰ ਉਮੀਦ ਹੈ ਅੱਗੇ।
ਹਾਂ, ਉਮੀਦ ਆ। ਹਾਂ, ਵੀ ਚੀਜ਼ ਉਹੀ ਚਾਹੀਦੀ ਅੱਗੇ ਵਿਖਾਉਣੀ ਜਿਹੜੀ ਕੁਝ ਦੇ ਸਕੇ ਆਪਾਂ ਨੂੰ।
ਹਾਂਜੀ।
ਹਾਂ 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 ਤੇ ਬਾਕੀ ਚਲੋ ਇਹ ਤਾਂ ਉਮੀਦ ਬਹੁਤ ਵੱਡੀ ਆ ਸੰਜੂ, ਜਿਵੇਂ ਹੁਣ ਮੈਂ ਇਹ ਗੱਲ ਕਹਿਣਾ ਵੀ ਬੱਚੇ ਆਉਂਦੇ ਆ ਜਿਵੇਂ ਦੀਆਂ ਲੈਣਾ ਹਨਾ, ਬਹੁਤ ਵੱਡੀ ਉਮੀਦ ਹੈ ਤੇ ਦੁੱਧ ਵਾਲੇ ਆਉਣ ਵਾਲੇ ਟਾਈਮਾਂ ਦੇ ਵਿੱਚ।
ਉਮੀਦ ਬਹੁਤ ਹੈ ਜੀ, ਇਹਦੀ ਮਾਂ ਬਹੁਤ ਲੰਬਾ ਟਾਈਮ ਦੁੱਧ ਦੇਣ ਵਾਲੀ ਮੱਝ।
ਲੰਮਾ ਟਾਈਮ ਦੁੱਧ ਦੇਣ ਵਾਲੀ ਆ, ਹਾਂ ਹਾਂ।
ਹਾਂਜੀ।
ਸਭ ਤੋਂ ਲੰਮੇ ਟਾਈਮ ਦੀ ਗੱਲ ਹੀ ਹੁੰਦੀ ਆ।
ਹਾਂਜੀ, ਲੰਬਾ ਬਹੁਤ ਚੱਲਦੀ ਹੈ ਜੀ। ਬਾਕੀ ਜਿਹੜੇ ਬੱਚੇ ਇਹਦੇ ਆ ਰਹੇ, ਕਰੈਕਟਰ ਆਪਣੀ ਮਾਂ ਦੇ ਦਿੰਦਾ ਮੈਕਸੀਮਮ।
ਹਾਂਜੀ ਹਾਂਜੀ।
ਹਾਂਜੀ, ਬਾਕੀ ਤਾਂ ਦੇਖੋ ਅੱਗੇ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਜੀ।
ਹਾਂ ਹਾਂ ਹਾਂ।
ਹਾਂਜੀ।
ਤੇ ਇਹ ਸ਼ੌਂਕ ਤੁਹਾਨੂੰ ਕਦੋਂ ਦਾ ਪਿਆ ਇਹ?
ਸ਼ੌਂਕ ਬਚਪਨ ਤੋਂ ਹੀ ਹੈ ਜੀ।
ਇਹ ਬਚਪਨ ਤੋਂ ਹੀ ਆ?
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਅੱਜ ਤੱਕ ਪੀੜ੍ਹੀਆਂ 'ਚ ਹੀ ਆ?
ਹਾਂਜੀ।
ਠੀਕ ਆ, ਚਲੋ।
ਘਰ ਤੋਂ ਬੱਚੇ ਪਸ਼ੂ ਰੱਖਦੇ ਆਉਂਦੇ ਆ ਜੀ।
ਹਾਂਜੀ।
ਤੇ ਆਪਾਂ ਫਿਰ ਥੋੜੇ ਜਿਹੇ ਵਧੀਆ ਰੱਖਣੇ ਸ਼ੁਰੂ ਕਰਤੇ ਜੀ।
ਠੀਕ ਆ।
ਹਾਂਜੀ।
ਠੀਕ ਆ ਭਰਾ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ।